ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news, ਮੈਂ ਗੋਬਿੰਦ ਸੈਣੀ। ਬਸੰਤ ਪੰਚਮੀ ਦਾ ਤਿਉਹਾਰ ਅੱਜ Bathinda ਵਿੱਚ ਬੜੇ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈਗਾ। ਤੁਹਾਨੂੰ ਅਸੀਂ ਤਸਵੀਰਾਂ ਦਿਖਾ ਦਿੰਦੇ ਹਾਂ, ਕੋਠਿਆਂ ਉੱਤੇ ਸਵੇਰ ਤੋਂ ਹੀ ਨੌਜਵਾਨ ਕੁੜੀਆਂ ਮੁੰਡੇ ਪਤੰਗ ਉਡਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਚਾਰੋਂ ਤਰਫ ਜਿੱਥੇ ਵੀ ਨਿਗਾਹ ਮਾਰੀ ਜਾਵੇ ਸਾਨੂੰ ਪਤੰਗ ਹੀ ਪਤੰਗ ਨਜ਼ਰ ਆ ਰਹੇ ਨੇ ਤੇ ਬਕਾਇਦਾ ਲੜਕੇ, ਲੜਕੀਆਂ, ਬੱਚੇ ਸਵੇਰ ਤੋਂ ਹੀ ਕੋਠਿਆਂ ਚੜ੍ਹੇ ਹੋਏ ਨੇ, ਇੱਕ ਦੂਜੇ ਦੇ ਪਤੰਗ ਕੱਟ ਰਹੇ ਨੇ, ਪੇਚੇ ਲੜਾ ਰਹੇ ਨੇ। ਪਰੰਤੂ ਇਸ ਵਾਰ ਚਾਈਨਾ ਡੋਰ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਹੱਦ ਤੱਕ ਰੋਕ ਲੱਗੀ ਹੈਗੀ ਹੈ। ਲੋਕ ਵੀ ਕਾਫੀ ਜ਼ਿਆਦਾ ਜਾਗਰੂਕ ਹੋਏ ਹੈਗੇ ਨੇ। ਪ੍ਰਸ਼ਾਸਨ ਦੀ ਪੂਰੀ ਸਖਤਾਈ ਕੀਤੀ ਗਈ ਸੀ, ਜਿਸ ਕਰਕੇ ਚਾਈਨਾ ਡੋਰ ਤੋਂ ਕਾਫੀ ਜ਼ਿਆਦਾ ਲੋਕਾਂ ਨੇ ਘੱਟ ਪਤੰਗ ਉਡਾਏ ਨੇ ਤੇ ਸਿੰਪਲ ਡੋਰ ਜਿਹੜੀ ਹੈਗੀ ਇਹਦੇ ਨਾਲ ਪਤੰਗ ਉਡਾ ਰਹੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰ੍ਹਾਂ ਮਹਿਲਾਵਾਂ ਵੀ ਜਿਹੜੀ ਹੈਗੀਆਂ, ਬੱਚੇ ਵੀ ਹੈਗੇ ਆ, ਸਾਰੇ ਹੱਥਾਂ ਵਿੱਚ ਪਤੰਗ ਹੈਗੇ ਨੇ, ਡੋਰ ਹੈਗੇ ਨੇ, ਪੂਰਾ ਇੰਜੋਇਮੈਂਟ ਕਰ ਰਹੇ ਨੇ, ਬਸੰਤ ਪੰਚਮੀ ਦਾ ਤਿਉਹਾਰ ਮਨਾ ਰਹੇ ਨੇ, ਪਤੰਗ ਉਡਾ ਰਹੇ ਹੈਗੇ ਨੇ। ਬਗੈਰ ਚਾਈਨਾ ਡੋਰ ਤੋਂ ਇਸ ਵਾਰ ਜਿਹੜੀ ਹੈਗੀ ਪਤੰਗ ਉਡਾ ਰਹੇ ਨੇ। ਅਸੀਂ ਗੱਲਬਾਤ ਵੀ ਕਰਦੇ ਹੈਗੇ, ਉਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੁਝ ਜਿਹੜੇ ਹੈਗੇ ਹਰਿਆਣੇ ਤੋਂ ਬਕਾਇਦਾ ਬਸੰਤ ਵਾਸ ਬਣਾਉਣ ਵਾਸਤੇ ਆਏ ਨੇ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋ? Bathinda ਏ ਵਿੱਚ ਬਸੰਤ ਮਨਾਈ ਜਾ ਰਹੀ ਹੈ, ਬਸੰਤ ਪੰਚਮੀ ਤਿਉਹਾਰ ਮਨਾਇਆ ਜਾ ਰਿਹਾ, ਤੁਸੀਂ ਕਿੱਥੋਂ ਆਏ ਹੋ, ਕੀ ਕਹਿਣਾ ਬਾਰੇ?
ਮੈਂ ਗੁੜਗਾਉਂ ਤੋਂ ਆਇਆ ਜੀ ਸਪੈਸ਼ਲ ਬਸੰਤ ਮਨਾਉਣ ਤੇ ਬੜਾ ਮਜ਼ਾ ਆ ਰਿਹਾ, ਗੁੱਡੀਆਂ ਉਡਾ ਕੇ ਤੇ ਸਾਰੀ ਬਸੰਤ ਮਨਾ ਕੇ ਬਸ।
ਜੀ।
ਹਾਂਜੀ।
ਅੱਛਾ, ਕਿਸ ਤਰ੍ਹਾਂ ਫਿਰ ਤੁਸੀਂ ਕਦੋਂ ਤੁਸੀਂ ਕੋਠਿਆਂ ਚੜ੍ਹੇ ਹੈਗੇ ਹੋ, ਕਿੰਨੇ ਤੁਸੀਂ ਪੇਚੇ ਲਾਏ ਆ, ਕਿੰਨੇ ਪਤੰਗ ਕੱਟਤੇ?
ਸਵੇਰੇ ਸੱਤ ਅੱਠ ਵਜੇ ਦੇ ਕੋਠੇ ਚੜੇ ਹੋਏ ਆ ਜੀ ਤੇ ਪੰਦਰਾਂ ਵੀਹ ਚਾਲੀ ਵੱਢਤੀਆਂ ਤੇ ਉਹਦੇ ਉਸ ਤੋਂ ਮੇਰੇ ਖਿਆਲ ਨਾਲ ਤੀਹ ਕਢਾਤੀਆਂ ਮੈਂ, ਬਾਕੀ ਲੱਗੇ ਹੋਏ ਆ।
ਹੋਰ ਵੀ ਸਾਡੇ ਕੋਲ ਮਹਿਲਾਵਾਂ ਨਾਲ ਗੱਲਬਾਤ ਕਰਦੇ ਹਾਂ ਜੀ। ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਇਸ ਵਾਰ ਜਿਹੜਾ ਚਾਈਨਾ ਡੋਰ ਬਹੁਤ ਕਾਫੀ ਘੱਟ ਜਿਹੜੀ ਹੈਗੀ ਦੇਖਣ ਨੂੰ ਮਿਲੀ ਹੈਗੀ ਆ, ਲੋਕ ਵੀ ਜਾਗਰੂਕ ਹੋਏ ਹੈਗੇ ਆ, ਬੱਚੇ ਵੀ ਜਾਗਰੂਕ ਹੋਏ, ਧਾਗੇ ਧਾਗੇ ਨਾਲ ਡੋਰ ਪਤੰਗ ਉਡਾ ਰਹੇ ਹੈਗੇ ਨੇ। ਤੁਸੀਂ ਕੀ ਕਹਿੰਦੇ ਹੋ, ਚੰਗਾ ਉਪਰਾਲਾ ਹੈਗਾ, ਪ੍ਰਸ਼ਾਸਨ ਨੇ ਸਖਤਾਈ ਕੀਤੀ ਸੀ?
ਹਾਂਜੀ, ਪ੍ਰਸ਼ਾਸਨ ਨੇ ਸਖਤਾਈ ਕੀਤੀ ਸੀ, ਚਾਈਨਾ ਡੋਰ ਨੂੰ ਬੈਂਡ ਕਰ ਦਿੱਤਾ ਹੈਗਾ ਤੇ ਅਸ ਦੂਜੀ ਡੋਰ ਉਡਾ ਕੇ ਸਾਰੇ ਇੰਜੋਏ ਕਰ ਰਹੇ ਫੁੱਲ। ਸਾਨੂੰ ਕੋਈ ਰਾਸਤੇ 'ਚ ਆਉਣ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆ ਰਹੀ ਡੋਰ ਦੀ ਵਜ੍ਹਾ ਨਾਲ।
ਜੀ। ਅੱਛਾ, ਤੁਸੀਂ ਵੀ ਪਤੰਗ ਉਡਾਏ ਪੂਰੇ?
ਹਾਂਜੀ ਹਾਂਜੀ, ਬਹੁਤ ਉਡਾਇਆ ਸੀ ਪਤੰਗ।
ਅੱਛਾ ਅੱਛਾ।
ਹਾਂਜੀ।
ਤੇ ਹੋਰ ਜੇ ਆਪਾਂ ਗੱਲ ਕਰੀਏ, ਤੁਹਾਡੇ ਬੱਚੇ ਹੋਰ ਤੁਹਾਡੇ ਨਾਲ ਹੈਗੇ ਮਹਿਲਾਵਾਂ, ਉਹ ਵੀ ਪਤੰਗ ਉਡਾ ਰਹੇ ਨੇ?
ਹਾਂਜੀ, ਫੁੱਲ ਇੰਜੋਏ ਕਰ ਰਹੇ ਸਾਰੇ, ਪੂਰੀ ਫੈਮਿਲੀ। ਹਾਂਜੀ, ਬਹੁਤ ਮਜ਼ਾ ਆ ਰਿਹਾ ਬਸੰਤ ਮਨਾ ਕੇ।
ਜੀ। ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਆਸਮਾਨ ਤੇ ਕਿੰਨੇ ਕੁ ਪਤੰਗ ਉੱਡ ਰਹੇ ਹੈਗੇ ਨੇ?
ਸਰ, ਹੋਣਗੇ ਕਮ ਸੇ ਕਮ ਪੰਜ ਸੌ ਛੇ ਸੌ ਲਗਭਗ ਤਾਂ ਹੈਗੇ ਆ ਪਤੰਗ।
ਹੈਗੇ ਆ।
ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਮਹਿਲਾ ਵੀ ਖੁਸ਼ ਹੈਗੇ, ਪਤੰਗ ਉਡਾ ਰਹੇ। ਸਾਡੇ ਕੋਲ ਹੋਰ ਵੀ ਉਹਨਾਂ ਗੱਲਬਾਤ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ Bathinda ਏ ਵਿੱਚ, ਕਿਸ ਤਰ੍ਹਾਂ ਮਨਾਇਆ ਜਾ ਰਿਹਾ, ਕੀ ਕਹਿਣਾ ਬਾਰੇ?
ਬਹੁਤ ਖੁਸ਼ੀ ਦੀ ਗੱਲ ਹੈ, ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਨਾਲ ਮਨਾਇਆ ਜਾ ਰਿਹਾ ਤਿਉਹਾਰ ਇਹ। ਖਾਸ ਕਰਕੇ ਮੇਨ ਗੱਲ ਹੈ ਜਿਹੜੀ ਚਾਈਨੀਜ਼ ਡੋਰ, ਜਿਹੜੀ ਕਿ ਬਹੁਤ ਨੁਕਸਾਨਦੇਹ ਹੈਗੀ ਹੈ ਪੰਛੀਆਂ ਵਾਸਤੇ, ਆਮ ਇਨਸਾਨਾਂ ਵਾਸਤੇ, ਉਹਦਾ ਕੀ ਬਾਈਕਾਟ ਕੀਤਾ ਗਿਆ। ਬਹੁਤ ਅਸੀਂ ਬਹੁਤ ਇੱਕ ਵਾਰੀ ਸਪੈਸ਼ਲ ਮੈਸੇਜ ਦਿੱਤਾ ਵੀ ਕਿ ਚਾਈਨੀਜ਼ ਡੋਰ ਬਿਲਕੁਲ ਵਰਤੋਂ ਨਹੀਂ ਕਰਨੀ ਅਸੀਂ। ਇਹੀ ਸਭ ਤੋਂ ਵੱਡਾ ਬਸੰਤ ਦਾ ਮੈਂ ਕਹਿੰਦਾ ਹੈਗਾ ਵੀ ਕਿਹੜੀ ਚਾਈਨੀਜ਼ ਡੋਰ ਨਹੀਂ ਵਰਤੀ ਜਾ ਰਹੀ ਹੈਗੀ। ਤੇ ਬਾਕੀ ਇੱਥੇ ਸਾਰਾ ਤੁਸੀਂ ਮਾਹੌਲ ਦੇਖ ਹੀ ਰਹੇ ਹੋ ਕਿਸ ਟਾਈਪ ਦਾ ਮਾਹੌਲ ਹੈਗਾ, ਪਤੰਗ ਕਿਵੇਂ ਦੇਖ ਰਹੇ ਹੋ ਕਿ ਹਜ਼ਾਰਾਂ ਉੱਡ ਰਿਹਾ ਤੇ ਸਾਰਾ ਇੱਕ ਵਧੀਆ ਮੌਸਮ ਬਣਿਆ ਹੋਇਆ ਉਹਦੇ ਵਿੱਚ ਬਸੰਤ ਦਾ, ਕਹਿਣ ਦਾ ਮਤਲਬ ਠੀਕ ਹੈ ਜੀ। ਬਹੁਤ ਬਹੁਤ ਸ਼ੁਕਰੀਆ ਤੁਸੀਂ ਇੱਥੇ ਪਹੁੰਚੇ ਨਾਲੇ, ਤੇ ਵਧੀਆ ਮਾਹੌਲ ਹੈ ਬਸੰਤ ਦਾ ਕਹਿਣ ਦਾ।
ਬਿਲਕੁਲ, ਸਾਡੇ ਕੋਲ ਹੋਰ ਵੀ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਜਿਸ ਤਰ੍ਹਾਂ ਬਸੰਤ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਤੁਸੀਂ ਇਹਨੂੰ ਇੰਜੋਇਮੈਂਟ ਕਰ ਰਹੇ ਹੋ ਤੇ ਕਿੰਨੇ ਕੁ ਤੁਸੀਂ ਪਤੰਗ ਕੱਟਦੇ ਹਲੇ ਤੱਕ?
ਬਾਈ ਜੀ, ਮੈਂ ਸਵੇਰ ਤੋਂ ਲੈ ਕੇ ਆਇਆ, ਕੋਲ ਕੋਲ ਚਾਲੀ ਪਤੰਗ ਮੈਂ ਕੱਟ ਚੁੱਕਿਆ ਹਾਂ।
ਤਾਂ ਪਤੰਗ ਅੱਧਾ ਘੰਟਾ,
ਗਲਾ ਮੇਰਾ ਖਰਾਬ ਹੋ ਚੁੱਕਿਆ ਆ ਆਵਾਜ਼ਾਂ ਮਾਰ ਮਾਰ ਕੇ।
ਇੱਕ ਪਤੰਗ ਅੱਧਾ ਪੌਣਾ ਘੰਟਾ ਉਡਾਇਆ ਸੀ।
ਇੱਕ ਇੱਕ ਪਤੰਗ ਮੈਂ ਪੌਣਾ ਘੰਟਾ ਉਡਾਇਆ, ਬਰੇਲੀ ਡੋਰ ਨਾਲ ਉਡਾਇਆ, ਜੋ ਕਿ ਮੈਨੂੰ ਨਹੀਂ ਪਤਾ ਮੈਂ ਕਿੰਨੀਆਂ ਪਤੰਗਾਂ ਕੱਟੀਆਂ ਨਾਲ, ਦਿਖਣਾ ਬੰਦ ਹੋ ਗਿਆ ਮੈਨੂੰ, ਮੇਰੀ ਅੱਧੀ ਚਰਖੀ ਖਤਮ ਹੋ ਗਈ ਦੇ ਵਿੱਚ। ਬਟ ਮੈਨੂੰ ਬਹੁਤ ਇੰਜੋਏ ਹੋਇਆ ਕਿ ਚਾਈਨਾ ਡੋਰ ਤੋਂ ਆਪਾਂ ਬਹੁਤ ਜ਼ਿਆਦਾ ਦੂਰ ਚਲੇ ਗਏ, ਉਸ ਤੋਂ ਦੂਰ ਚੰਗੇ ਹੀ ਹਾਂ, ਬਹੁਤ ਜ਼ਿਆਦਾ ਹਾਨੀਕਾਰਕ ਹੈ ਸਾਡੇ ਵਾਸਤੇ ਉਹ, ਔਰ ਤੋਂ ਆਪਾਂ ਦੂਰ ਰਹਿਣਾ ਚਾਹੀਦਾ। ਬਹੁਤ ਤਰ੍ਹਾਂ ਦੀ ਡੋਰ ਆ ਰਹੀਆਂ।
ਸਾਰਿਆਂ ਨੂੰ ਮੈਸੇਜ ਹੈਗਾ,
ਇਹ ਸਾਰਿਆਂ ਨੂੰ ਮੇਰਾ ਮੈਸੇਜ ਹੈ ਕਿ ਪਤੰਗ ਡੋਰ ਉਡਾਣੀ ਹੈ ਤੁਸੀਂ ਤਾਂ ਹਮੇਸ਼ਾ ਬਰੇਲੀ ਡੋਰ ਉਡਾਓ, ਅੰਮ੍ਰਿਤਸਰੀ ਡੋਰ ਉਡਾਓ, ਚਾਈਨਾ ਡੋਰ ਤੋਂ ਅਵਾਇਡ ਕਰੋ।
ਅੱਛਾ ਜੀ, ਆਪਾਂ ਗੱਲ ਕਰੀਏ ਅ, ਬਸੰਤ ਅ, ਪੰਚਮੀ ਤਿਉਹਾਰ ਦੀ ਗੱਲ ਕਰੀਏ, ਕਿਸ ਉਮਰ ਦੇ ਜਿਹੜੇ ਹੈਗੇ ਜਿਹੜੇ ਲੋਕ ਜਿਹੜੇ ਪਤੰਗ ਉਡਾਉਂਦੇ ਵ- ਵੈਸੇ ਦੇਖਣ ਨੂੰ ਮਿਲਿਆ ਹੈਗਾ? ਤੁਸੀਂ ਤੁਹਾਡੀ ਵੀ ਉਮਰ ਹੈਗੀ ਹੈ ਚਾਲੀ ਪਲੱਸ, ਤੁਹਾਨੂੰ ਦੇਖਣ ਲੱਗ ਰਹੀ ਹੈਗੀ ਹੈ ਤੇ ਹੋਰ ਮਹਿਲਾਵਾਂ ਵੀ ਹੈਗੀਆਂ, ਕਿ ਸਾਰਿਆਂ 'ਚ ਉਤਸ਼ਾਹ ਹੁੰਦਾ ਜੀ ਬਸੰਤ ਦਾ ਜੀ?
ਬਿਲਕੁਲ ਸਾਰਿਆਂ 'ਚ ਉਤਸ਼ਾਹ ਹੈਗਾ ਪਤੰਗ ਦਾ।
ਕੋਈ ਉਮਰ ਮਾਇਨੇ ਨਹੀਂ ਰੱਖਦੀ।
ਆ ਆ ਬੱਚਾ ਹੈਗਾ ਮੇਰੇ ਨਾਲ ਖਲੋਤਾ ਆ, ਇਹਦੀ ਉਮਰ ਮੇਬੀ ਸ਼ਾਇਦ ਅੱਠ ਸਾਲ ਹੈ, ਇਹਨੂੰ ਵੀ ਸ਼ੌਂਕ ਹੈ ਕਿ ਮੈਂ ਪਤੰਗ ਉਡਾਵਾਂ। ਸਕੂਲ ਛੁੱਟੀ ਕੀਤੀ ਇਹਨੇ।
ਇਹ ਸੱਤਰ ਸਾਲ ਦੇ ਹੈਗੇ ਆਂਟੀ,
ਮੇਰੀ ਨਾਲ ਮੇਰੇ ਖਲੋਤੇ ਆ, ਉਹ ਸੱਤਰ ਸਾਲ ਦੇ ਨੇ, ਉਹਨੂੰ ਉਹ ਵੀ ਆਏ ਇੰਜੋਏ ਕਰਨ ਵਾਸਤੇ। ਇੰਜੋਇਮੈਂਟ ਹੈ, ਇਹਦੇ ਵਾਸਤੇ ਕੋਈ ਲਿਮਟ ਨਹੀਂ ਹੈ, ਕੋਈ ਏਜ ਲਿਮਟ ਨਹੀਂ ਹੈ।
ਸਾਰਿਆਂ ਨੂੰ ਸ਼ੌਂਕ ਹੈ ਪੂਰਾ।
ਅੱਠ ਸਾਲ ਤੋਂ ਲੈ ਕੇ ਬੱਚਾ ਜਦ ਤੱਕ ਬੰਦੇ ਨੂੰ ਸ਼ੌਂਕ ਹੈ ਤਦ ਤੱਕ ਬੰਦਾ ਉਡਾ ਸਕਦਾ ਹੈ।
ਅੱਛਾ, ਜੇ ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਨੇ ਇਸ ਵਾਰ ਚਾਈਨਾ ਡੋਰ ਤੇ ਕਾਫੀ ਸਖਤਾਈ ਕੀਤੀ ਹੈਗੀ ਹੈ, ਕਾਫੀ ਜ਼ਿਆਦਾ ਅਵੇਅਰਨੈਸ ਵੀ ਕੀਤੀ ਹੈਗੀ ਹੈ, ਲੋਕਾਂ ਨੂੰ ਦੱਸਿਆ ਵੀ ਹੈਗਾ ਵੀ ਚਾਈਨਾ ਡੋਰ ਇੱਕ ਮੌਤ ਦੀ ਡੋਰ ਹੈਗੀ ਹੈ, ਪੰਛੀਆਂ ਨੂੰ ਵੀ ਨੁਕਸਾਨ ਹੈਗਾ, ਇਨਸਾਨ ਤੋਂ ਇਨਸਾਨ ਹੈ, ਨੁਕਸਾਨ ਤਾਂ ਹੈਗੀ ਹੈਗਾ। ਤੁਸੀਂ ਮੰਨਦੇ ਹੋ ਇਸ ਵਾਰ ਜਿਹੜਾ ਹੈਗਾ ਕਾਫੀ ਹੱਦ ਤੱਕ ਜਿਹੜੇ ਲੋਕਾਂ ਨੇ ਵੀ ਕਾਫੀ ਜ਼ਿਆਦਾ ਮਦਦ ਕੀਤੀ ਹੈ ਪ੍ਰਸ਼ਾਸਨ ਦੀ?
ਮੈਨੂੰ ਲੱਗਦਾ ਨੱਬੇ ਪਲੱਸ ਲੋਕਾਂ ਨੇ ਇਹਦੀ ਵਾਸਤੇ ਪ੍ਰਸ਼ਾਸਨ ਨੇ ਮਦਦ ਕੀਤੀ ਹੈ। ਉਹਦਾ ਕਾਰਨ ਇਹ ਹੈ ਕਿ ਕੁਛ ਡੇਢ ਮਹੀਨਾ ਪਹਿਲਾਂ ਆਪਣੇ ਨੇੜੇ ਸਟੇਡੀਅਮ ਦੇ ਵਿੱਚ ਇੱਕ ਪ੍ਰੋਗਰਾਮ ਕੀਤਾ ਗਿਆ ਸੀ, ਐਗਜੀਬਿਸ਼ਨ ਕੀਤੀ ਗਈ ਸੀ, ਜਿਹਦੇ ਵਿੱਚ ਪਤੰਗਬਾਜ਼ੀ ਦਾ ਕੰਪੀਟੀਸ਼ਨ ਕਰਾਇਆ ਗਿਆ ਸੀਗਾ। ਉਹ ਕੰਪੀਟੀਸ਼ਨ ਦੇ ਨਾਲ ਬਹੁਤ ਜ਼ਿਆਦਾ ਜਿਹੜੇ ਅਵੇਅਰਨੈਸ ਹੋਈ ਹੈ, ਬੱਚਿਆਂ ਨੂੰ ਪ੍ਰੋਗਰੈਸ ਮਿਲਿਆ ਕਿ ਆਪਾਂ ਨੂੰ ਇਹ ਉਡਾਉਣਾ ਚਾਹੀਦਾ ਇਹ ਸਭ ਕੇ।
ਤੁਸੀਂ ਦੇਖ ਸਕਦੇ ਹੋ ਇਹ ਸੀ ਸਾਡੇ ਕੋਲ ਲੋਕ, ਤੇ ਲੋਕ ਵੀ ਕਾਫੀ ਜ਼ਿਆਦਾ ਇਸ ਵਾਰ ਜਿਹੜੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਇਸ ਵਾਰ ਜਿਹੜਾ ਹੈਗਾ ਚਾਈਨਾ ਡੋਰ ਦੀ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਘੱਟ ਵਰਤੋਂ ਕੀਤੀ ਗਈ ਹੈ। ਪ੍ਰਸ਼ਾਸਨ ਦੀ ਤਰਫੋਂ ਕਾਫੀ ਸਖਤਾਈ ਕੀਤੀ ਗਈ ਸੀ, ਲੋਕਾਂ ਨੂੰ ਅਵੇਅਰਨੈਸ ਕੀਤਾ ਗਿਆ ਸੀ, ਜਾਗਰੂਕ ਕੀਤਾ ਗਿਆ ਸੀ ਤੇ ਲੋਕ ਵੀ ਹੈਗੇ ਆ ਕਾਫੀ ਹੱਦ ਤੱਕ ਪ੍ਰਸ਼ਾਸਨ ਦੇ ਇਸ ਮੈਸੇਜ ਨੂੰ ਅਪਣਾਇਆ ਹੈਗਾ ਤੇ ਚਾਈਨਾ ਡੋਰ ਨੂੰ ਉਹਨਾਂ ਨੇ ਇਸ ਵਾਰ ਜਿਹੜਾ ਹੈਗਾ ਅ, ਨਾ ਦੇ ਬਰੋਬਰ ਵਰਤਿਆ ਹੈਗਾ ਤੇ ਲੋਕ ਜਿਹੜੇ ਹੈਗੇ ਆ ਬਿਲਕੁਲ ਜਿਹੜੇ ਹੈਗੇ ਆ ਧਾਗੇ ਦੀ ਡੋਰ ਦਾ ਇਸਤੇਮਾਲ ਕਰ ਰਹੇ ਨੇ। Bathinda ਤੋਂ ਗੋਬਿੰਦ ਸਿੰਘ, India News Punjab.